ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟੋਲ ਕੰਪਨੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਲੁੱਟ ਕਰਨ ਵਾਲੀਆਂ ਕੰਪਨੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਲੁੱਟ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਲੋਕਾਂ ਦੇ ਡਾਕਾ ਮਾਰਨ ਵਾਲੀਆਂ ਟੋਲ ਕੰਪਨੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
हाँ जी सर, आपका नाम?
ਮੈਂ ਨਿਰਮਲ ਸਿੰਘ ਮੋਦੀ ਜੀ, ਸੀਨੀਅਰ ਮੀਤ ਪ੍ਰਧਾਨ, ਜਮਹੂਰੀ ਕਿਸਾਨ ਸਭਾ ਪੰਜਾਬ।
सर, ये जो धरना लगाया है, किस संबंध में लगाया गया है?
ਇਹ ਮੈਡਮ ਜੀ, ਇਹ ਜ- ਗੱਲ ਇਸ ਤਰ੍ਹਾਂ ਵਾ ਵੀ ਇਹ ਦੋ ਹਜ਼ਾਰ ਵੀਹ ਛੱਬੀ ਜਨਵਰੀ ਨੂੰ ਅਸੀਂ ਇਹ ਟੋਲ ਕੰਪਨੀਆਂ ਨਾਲ ਇੱਕ ਸਮਝੌਤਾ ਕੀਤਾ ਸੀ, ਜਿਹਦੇ ਤਹਿਤ ਜਿਹੜੇ ਬਾਰਡਰ ਏਰੀਏ ਦੇ ਸਾਡੇ ਚੁਤਾਲੀ ਪਿੰਡ ਨੇ, ਉਹਨਾਂ ਨੂੰ ਅਸੀਂ ਉਹ ਤੋਂ ਰਾਹਤ ਦਵਾਈ ਸੀ ਵੀ ਜਿਹੜੀਆਂ ਸਾਡੀਆਂ ਲੋਕਲ ਗੱਡੀਆਂ ਨਾਲ ਜਾਂ ਛੋਟੀਆਂ ਦੁੱਧ ਵਾਲੀਆਂ ਗੱਡੀਆਂ, ਛੋਟੇ ਛੋਟੇ ਕਾਰੋਬਾਰ ਲੋਕਾਂ ਦੇ, ਉਹਦੇ ਵਾਸਤੇ ਹੀ ਟੋਲ ਕੰਪਨੀਆਂ ਬਿਲਕੁਲ ਕਿ ਸ਼ਾਂਤਮਈ ਤਰੀਕੇ ਨਾਲ ਉਹਨਾਂ ਦਾ ਸਮਝੌਤਾ ਹੋਇਆ, ਉਹਨਾਂ ਬਿਲਕੁਲ ਉਹਨਾਂ ਸਵੀਕਾਰ ਵੀ ਕਰ ਲਿਆ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਈ। ਉਸ ਤਰ੍ਹਾਂ ਗੱਡੀਆਂ ਲੰਘਦੀਆਂ ਸੀ, ਬਗੈਰ ਪਾਸ ਤੋਂ, ਬਗੈਰ ਟੋਲ ਦਿੱਤੇ, ਆਧਾਰ ਕਾਰਡ ਦਿਖਾ ਕੇ, ਆਪਣੀ ਲੋਕਲ ਆਇਡੈਂਟੀਟੀ ਦਿਖਾ ਕੇ ਜਾਂਦੀਆਂ ਸੀ। ਪੰਦਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਕੋਈ ਨਵੀਂ ਕੰਪਨੀ ਆਈ ਹੈ, ਵਿਨੋਦ ਜੈਨ ਕੰਪਨੀ। ਉਹਦੇ ਵਿੱਚ ਉਹਨਾਂ ਨੇ ਕੰਪਨੀ ਆਪ ਟੈਂਡਰ ਲੈ ਕੇ ਅਗਲੇ ਬੰਨੇ ਕੋਈ ਬੰਦੇ ਹੋਰ ਕੋਈ ਢਿੱਲੋਂ ਬੱਸ ਵਾਲੇ ਜਿਹੜੇ ਹਾਇਰ ਕੀਤੇ ਆ। ਉਹ ਲੋਕਾਂ ਨਾਲ ਐਡਾ ਮਿਸਬਿਹੇਵ ਕਰਦੇ ਆ, ਐਡਾ ਲੋਕਾਂ ਨਾਲ ਬਦਸਲੂਕੀ ਕਰਦੇ ਆ। ਪਰਿਵਾਰ ਦੇ ਨਾਲ ਬੰਦਾ ਹੁੰਦਾ ਆ, ਉਹਨੂੰ ਬਿਲਕੁਲ ਇੰਨਾ ਹਰਾਸਮੈਂਟ ਕਰ ਦਿੰਦੇ ਵੀ ਉਹ ਮਜਬੂਰਨ ਉਹਨੂੰ ਪੈਸੇ ਦੇਣੇ ਪੈਂਦੇ ਆ। ਇਸ ਦੇ ਵਿਰੋਧ ਦੇ ਵਿੱਚ ਜਿਹੜਾ ਅਸੀਂ ਇਹ ਧਰਨਾ ਜਿਹੜਾ ਵਾ ਲਾਇਆ ਵਾ, ਤੇ ਇਹ ਧਰਨਾ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਇਹ ਟੋਲ ਕੰਪਨੀਆਂ ਖੁਦ ਆ ਕੇ ਸਾਡੇ ਨਾਲ ਪਿਛਲਾ ਸਮਝੌਤਾ ਬਹਾਲ ਨਹੀਂ ਕਰਦੀਆਂ। ਅਸੀਂ ਸਾਡਾ ਕਿਸੇ ਨਾਲ ਕੋਈ ਡਿਸਪਿਊਟ ਨਹੀਂ, ਕਿਸੇ ਨਾਲ ਕੋਈ ਵਿਰੋਧ ਨਹੀਂ। ਅਸੀਂ ਇਹੋ ਚੀਜ਼ ਚਾਹੁੰਦੇ ਆ ਵੀ ਜੋ ਦੋ ਹਜ਼ਾਰ ਵੀਹ ਤੋਂ ਨਿਰੰਤਰ ਜਿਸ ਤਰ੍ਹਾਂ ਲੋਕਲ ਲੋਕ ਅੱਗੇ ਜਾ ਰਹੇ ਸੀ, ਉਹ ਬਹਾਲੀ ਜਿਹੜੀ ਆ ਉਹ ਬਹਾਲ ਕੀਤੀ ਜਾਵੇ। ਤੇ ਸਾਡਾ ਜਿਹੜਾ ਇਹ ਲੋਕਾਂ ਨੂੰ, ਬਾਰਡਰ ਦੇ ਲੋਕ ਆ, ਆਰਥਿਕ ਪੱਖੋਂ ਬਹੁਤ ਮਜਬੂ- ਮ- ਮਜਬੂਰ ਨੇ ਲੋਕ। ਇੰਨੀ ਇਹਨਾਂ ਦੀ ਆਰਥਿਕ ਤਾਂ ਹੈ ਨਹੀਂ ਕਿ ਲੋਕਾਂ ਨੂੰ ਜਿਹੜੀ ਆ ਕੋਈ ਸਹੂਲਤ ਨਹੀਂ, ਕੋਈ ਬਾਰਡਰ ਦੇ ਏਰੀਆ ਨੂੰ ਕੋਈ ਚੰਗਾ ਡਾਕਟਰ ਨਹੀਂ, ਕੋਈ ਮਾਸਟਰ ਨਹੀਂ ਆ, ਕਿਉਂਕਿ ਬਾਰਡਰ ਏਰੀਆ ਹੋਣ ਕਰਕੇ ਜਦੋਂ ਕੋਈ ਵਾਇਲੇਸ਼ਨ ਹੁੰਦੀ ਆ, ਸਾਨੂੰ ਆਪਣੇ ਘਰ ਉਜਾੜ ਕੇ ਉੱਥੋਂ ਛੱਡ ਕੇ ਜਾਣਾ ਪੈਂਦਾ ਵਾ।
तो प्रशासन से सर आप क्या मांग करते हो?
ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਆ ਵੀ ਜੋ ਪਹਿਲੀ ਬਹਾਲੀ ਆ, ਉਹ ਜਿਹੜਾ ਸਮਝੌਤਾ ਸਾਡਾ ਉਹ ਇਨ ਬਿਨ ਲਾਗੂ ਕੀਤਾ ਜਾਵੇ। ਸਾਡੀ ਇਹੋ ਪ੍ਰਸ਼ਾਸਨ ਤੋਂ ਮੰਗ ਹੈ ਜੀ।
हाँ जी सर, आपका नाम?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਪ੍ਰੈਸ ਸਕੱਤਰ, ਜਮਹੂਰੀ ਕਿਸਾਨ ਸਭਾ ਪੰਜਾਬ।
सर, ये जो धरना लगाया है, किस संबंध में लगाया गया है?
ਮੈਂ ਧਰਨਾ ਜਿਹੜਾ ਲਾਇਆ ਜੀ, ਇਹ ਜਿਹੜੀ ਨਿੱਜੀ ਟੋਲ ਕੰਪਨੀਆਂ ਜਿਹੜੀਆਂ ਲੋਕਾਂ ਦੀ ਲੁੱਟ ਕਰਨ ਦੀਆਂ ਨੇ। ਇੱਥੋਂ ਗਿਆਰਾਂ ਕਿਲੋਮੀਟਰ ਸਾਰਾ ਪਾਕਿਸਤਾਨ ਦਾ ਬਾਰਡਰ ਆ ਤੇ ਵੀਹ ਕਿਲੋਮੀਟਰ ਲੋਕਲ ਏਰੀਆ ਜਿਹੜਾ ਆ ਬਿਲਕੁਲ ਫ੍ਰੀ ਆ। ਬਿਲਕੁਲ ਉਹਨਾਂ ਨੇ ਇੱਕ ਆਪਣੀ ਆਇਡੈਂਟੀਟੀ ਦਿਖਾਉਣੀ ਆ, ਚਾਹੇ ਕੋਈ ਉਹ ਡਰਾਈਵਰੀ ਲਾਇਸੈਂਸ ਦਿਖਾ ਦੇ ਕਿ ਮੈਂ ਵੀਹ ਕਿਲੋਮੀਟਰ ਦੀ ਫਲਾਣੇ ਪਿੰਡ ਦਾ ਰਹਿਣ ਵਾਲਾ। ਚੁਤਾਲੀ ਪਿੰਡ ਜਿਹੜੇ ਆ ਬਿਲਕੁਲ ਹੀ ਫ੍ਰੀ ਸੀ।
ਇਹ ਜਿਹੜੇ ਮਨੋਜ ਜੈਨ ਆ ਕੋਈ, ਉਹਨੇ ਕੰਪਨੀ ਐਰਕਾ ਜਿਹੜੇ ਠੇਕੇ ਤੇ ਨਵਾਂ ਠੇਕਾ ਲਿਆ, ਉਹਨੇ ਗਾਂਹ ਜਿਹੜੇ ਢਿੱਲੋਂ ਵਾਲੇ ਬੱਸ ਵਾਲੇ ਉਹ ਹਾਇਰ ਕੀਤੇ ਆ। ਉਹ ਲੋਕਾਂ ਦੇ ਨਾਲ ਇੰਨੀ ਜ਼ਿਆਦਾ ਗੁੰਡਾਗਰਦੀ ਕਰਦੇ ਆ, ਕੋਈ ਆਪਣੇ ਪਰਿਵਾਰ ਦੇ ਨਾਲ ਹੁੰਦਾ, ਕੋਈ ਆਪਣੀ ਬੇਟੀ ਲੈ ਕੇ ਕੋਈ ਜਾਂਦੇ ਹੁੰਦਾ, ਇੰਨੀਆਂ ਉਹ ਮਤਲਬ ਕਿ ਜਿਹੜੀਆਂ ਅਪਸ਼ਬਦ ਉਹਨਾਂ ਨੂੰ ਬੋਲਦੇ ਆ, ਉਹ ਲੋਕ ਸਤਾਏ। ਉਹ ਸਾਨੂੰ ਫੋਨ ਕਰਦੇ ਆ, ਪ੍ਰਧਾਨ ਜੀ ਵੀ ਆ ਸਾਡੇ ਨਾਲ ਆਹ ਕੰਮ ਹੁੰਦਿਆ, ਸੌ ਸੌ ਦਿਹਾੜੀ ਦਾ ਸਾਨੂੰ ਫੋਨ ਆਉਂਦਾ। ਇਹਨਾਂ ਦੇ ਨਾਲ ਅਸੀਂ ਦੋ ਮੀਟਿੰਗਾਂ ਵੀ ਕਰ ਚੁੱਕੇ ਆ ਐਨਐਚਆਈ ਵਾਲਿਆਂ ਦੇ ਨਾਲ, ਜਿਹੜਾ ਪੰਜਾਬ ਦਾ ਡਾਇਰੈਕਟਰ ਅਬਦੁੱਲਾ ਖਾਨ, ਉਹਦੇ ਨਾਲ। ਇਹ ਬਿਲਕੁਲ ਦੋ ਵਾਰੀ ਮੰਨ ਗਏ ਆ ਵੀ ਜ- ਜਿਹੜਾ ਤੁਹਾਡਾ ਸਮਝੌਤਾ ਪਿਛਲਾ ਇਨ ਬਿਨ ਬਰਕਰਾਰ ਰਹੂਗਾ, ਪਰ ਇੱਥੇ ਆ ਕੇ ਫੇਰ ਮੁੱਕਰ ਜਾਂਦੇ ਆ। ਲੋਕਾਂ ਦੇ ਨਾਲ ਉਹੀ ਮਿਸਬਿਹੇਵ, ਲੋਕਾਂ ਦੇ ਨਾਲ ਕੋਈ ਇਹ ਨਹੀਂ ਵੇਂਦੇ ਕਿਸੇ ਦੀ ਕੋਈ ਭੈਣ ਆ, ਕੋਈ ਧੀ ਆ, ਕੋਈ ਮਾਂ ਆ, ਬਿਲਕੁਲ ਗੰਦੀਆਂ ਗਾਲਾਂ ਇਹ ਇਦਾਂ ਕੱਢਦੇ ਆ, ਲੋਕੀ ਮਜਬੂਰ ਹੋ ਜਾਂਦੇ ਆ। ਤੇ ਹਾਂ, ਬਗੈਰ ਪਰਚੀ ਤੋਂ। ਅਸਲ ਦੇ ਵਿੱਚ ਆ ਜਿਹੜਾ ਸਾਡਾ ਟੋਲ ਪਲਾਜ਼ਾ ਆ, ਇਹ ਤਾਂ ਹੈਗਾ ਸੱਠ ਕਿਲੋਮੀਟਰ ਏਰੀਏ ਦੇ ਵਿੱਚ ਟੋਲ ਪਲਾਜ਼ਾ ਦੂਜਾ ਨਹੀਂ ਲਾ ਸਕਦਾ। ਤੁਸੀਂ ਮਾਨਾ ਵਾਲਾ ਜਿਹੜਾ ਟੋਲ ਪਲਾਜ਼ਾ, ਉਹ ਤੋਂ ਲੈ ਕੇ ਜ਼ੀਰੋ ਤੋਂ ਲੈ ਕੇ ਸੱਠ ਕਿਲੋਮੀਟਰ ਦੇ ਵਿੱਚ ਆ। ਮੇਰੇ ਖਿਆਲ ਚ ਤੇ ਇਹਨੂੰ ਪੁੱਟਣ ਤੇ ਚਾਹੇ ਮਾਨੇ ਵਾਲਾ ਮਾਨਾ ਵਾਲਾ ਜਿਹੜਾ ਟੋਲ ਪਲਾਜ਼ਾ ਉਹਨੂੰ ਪੁੱਟਣ, ਇਹ ਵੀ ਬਿਲਕੁਲ ਇਹ ਇਹ ਹੈਗਾ ਅਨਲੀਗਲ ਆ। ਅਸੀਂ ਕਹਿੰਦੇ ਵੀ ਚਲੋ ਜੇ ਉਹ ਪੁੱਟਣਾ ਤੇ ਇਹ ਰਹਿ ਜੇ, ਪਰ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਆ, ਜਿਹੜੀਆਂ ਵੀਹ ਕਿਲੋਮੀਟਰ ਦਾ ਲੋਕਲ ਏਰੀਆ ਆ ਮੁਫਤ ਆ, ਉਹ ਸਹੂਲਤਾਂ ਜਿਹੜੀਆਂ ਲੋਕਾਂ ਦੀਆਂ ਬਰਕਰਾਰ ਰਹਿਣ। ਤੇ ਇਹਨਾਂ ਨੂੰ ਜਿਹੜੀ ਆ ਦੂਜੀ ਗੱਲ ਆ, ਇਹ ਜਿਹੜੇ ਐਂ ਦੀ ਲੰਘਾਉਣ ਦੀ ਬਜਾਏ ਜਿਹੜੀ ਪਰਚੀ ਦੇ ਵਿੱਚ ਬਾਹਰ ਦੀ ਲੰਘਾਉਂਦੇ ਆ, ਕੋਈ ਪਰਚੀ ਨਹੀਂ, ਪੰਜਾਹ ਰੁਪਏ ਲੈ ਕੇ ਇਹ ਜਿਹੜਾ ਟੋਲ ਪਲਾਜ਼ਾ ਇਹਨੂੰ ਘੱਟ ਜੇ ਵਿਖਾਉਂਦੇ ਆ। ਜੇ ਇਹ ਟੋਲ ਪਲਾਜ਼ਾ ਜਿਹੜਾ ਵਾਧੇ 'ਚ ਹੋਊਗਾ ਤੇ ਇਹਦਾ ਚਾਲੀ ਪਰਸੈਂਟ ਜਿਹੜਾ ਬਿਲਕੁਲ ਇਹ ਘਟ ਜਾਣਾ ਆ, ਲੋਕਾਂ ਦੀ ਜਿਹੜੀ ਆ ਲੁੱਟ ਜਿਹੜੀ ਹੁਣ ਉਹ ਬਚ ਜਾਣੀ ਆ। ਪਰ ਇਹ ਲੋਕ ਜਿਹੜੇ ਆ ਗੁੰਡਾਗਰਦੀ ਦੇ ਉਤਰੇ ਆ, ਕੋਈ ਕੋਈ ਆਪਣੀਆਂ ਆਪਣੀ ਉਹਨੇ ਨਗਦ ਪੈਸੇ ਲੈਂਦੇ, ਕੋਈ ਪਰਚੀ ਨਹੀਂ ਦਿੰਦੇ। ਅਸੀਂ ਤੇ ਉਹਨਾਂ ਦੀ ਗੁੰਡਾਗਰਦੀ ਦੇ ਵਿਰੁੱਧ ਅਸੀਂ ਇਹ ਪ- ਆਪਣਾ ਧਰਨਾ ਲਾ ਕੇ ਬੈਠੇ ਆ ਵੀ ਇਹ ਜਿਹੜੀ ਸਹੂਲਤਾਂ ਸਾਡੀਆਂ ਬਰਕਰਾਰ ਕਰੋ, ਨਹੀਂ ਤੇ ਓਨਾ ਚਿਰ ਟੋਲ ਪਲਾਜ਼ਾ ਜਿਹੜਾ ਅਸੀਂ ਚੱਲਣ ਨਹੀਂ ਦਿਆਂਗੇ।
सर, ये जो मुश्किलें कितने टाइम से आ रही है आप लोगों को?
ਮੇਰੇ ਖਿਆਲ ਹੈ ਪੰਦਰਾਂ ਵੀਹ ਦਿਨ ਹੋ ਗਏ ਆ। ਪਹਿਲਾਂ ਤੇ ਬਿਲਕੁਲ ਬਹੁਤ ਵਧੀਆ ਚੱਲਦਾ ਸੀ ਉਹ, ਕਿ ਕੋਈ ਕਿਸੇ ਨੂੰ ਮੁਸ਼ਕਲ, ਕਿਸੇ ਪ੍ਰਕਾਰ ਦੀ ਮੁਸ਼ਕਲ ਨਹੀਂ ਸੀ। ਤੇ ਇਹ ਜਿਹੜੀ ਹੈ ਜਦੋਂ ਦੀ ਇਹ ਕੰਪਨੀ ਨੇ ਇਹ ਆਏ ਆ ਪੰਦਰਾਂ ਜੂਨ ਤੋਂ, ਇਹਨਾਂ ਨੇ ਬਿਲਕੁਲ ਇੰਨੀ ਗੁੰਡਾਗਰਦੀ ਕਰ ਦਿੱਤੀ ਆ ਵੀ ਇਹਨਾਂ ਨੂੰ ਕੋਈ ਦੇ- ਦਿਖਦਾ ਨਹੀਂ ਵੀ ਸਾਡੇ ਭਰਾ ਆ, ਕਹੀਂ ਇਹਨਾਂ ਦੀ ਰਿਸਪੈਕਟ ਕਰੀਏ। ਜੇ ਰਿਸਪੈਕਟ ਕਰਨ ਕਿਸੇ ਦਾ ਦਿਮਾਗ ਨਹੀਂ ਘੁੰਮਿਆ ਕੋਈ ਇਹਨਾਂ ਦੀ ਰਿਸਪੈਕਟ ਨਾ ਕਰੇ। ਪਰ ਇਹਨਾਂ ਨੇ ਕੋਈ ਇੱਥੇ ਕੋਈ ਜਿਹੜਾ ਹੈਗਾ ਬੰਨੇ ਤੇ ਕੋਈ ਚੈੱਕ ਕਰਦਾ, ਚਲੋ ਠੀਕ ਆ, ਅਸੀਂ ਮੰਨਦੇ ਆ ਵੀ ਚੈੱਕ ਕਰਨ, ਕੋਈ ਕੋਈ ਇਹਨਾਂ ਦੀ ਵਰਦੀ ਨਹੀਂ, ਕੋਈ ਇਹਨਾਂ ਦਾ ਕੋਈ I card ਨਹੀਂ, ਕੋਈ ਕਿਸੇ ਦੇ ਨਾਲ ਕੋਈ ਮਿਸਬਿਹੇਵ ਕਰਕੇ ਕੋਈ ਕਿਸੇ ਦੇ ਸੱਟ ਲਾ ਕੇ ਚੱਲ ਜਾਵੇ ਤਾਂ ਕੋਈ ਉਹਦਾ ਨੇਮ ਪਲੇਟ ਨਹੀਂ, ਕਿੱਥੋਂ ਕੋਈ ਫੜੂਗਾ? ਅਸੀਂ ਇਹ ਵੀ ਮੰਗ ਕਰਦੇ ਆ ਵੀ ਇਹ ਟੋਲ ਪਲਾਜ਼ੇ ਦੇ ਜਿੰਨੇ ਵੀ ਮੁਲਾਜ਼ਮ ਆ ਉਹ ਵਰਦੀ ਦੇ ਵਿੱਚ ਹੋਣ ਤੇ ਬਕਾਇਦਾ ਉਹਨਾਂ ਦਾ I card ਹੋਵੇ, ਗਲ 'ਚ ਹੋਵੇ, ਕੋਈ ਉਹਨਾਂ ਦਾ ਆਇਡੈਂਟੀ ਪ੍ਰੂਫ ਹੋਵੇ, ਕੋਈ ਅਸੀਂ ਵੇਖੀਏ ਵੀ ਫਲ- ਕਿਹੜਾ ਬੰਦਾ ਕਿਸੇ ਨਾਂ ਦਾ ਬੰਦਾ ਸਾਡੇ ਨਾਲ ਮਿਸਬਿਹੇਵ ਕਰਨ ਦਿਆ, ਉਹਦੀ ਸ਼ਿਕਾਇਤ ਕਰ ਸਕੀਏ। ਇਹ ਤੇ ਜਿਹੜੇ ਜਿਹੜੇ ਬੱਸਾਂ ਦੇ ਉੱਤੇ ਢਿੱਲੋਂ ਵਾਲਿਆਂ ਦੇ ਜਿਹੜੇ ਕੰਡਕਟਰ ਆ, ਜਿਹੜੇ ਚੈੱਕਰ ਆ, ਜਿਹੜੇ ਦੋ ਦੋਵੇਂ ਦੇ ਦਿਹਾੜੀ ਦੇ ਦਿਹਾੜੀ ਬੇਸ ਤੇ ਉਹਨਾਂ ਨੇ ਰੱਖੇ ਆ, ਉਹੀ ਹੀ ਲੋਕਾਂ ਦੇ ਨਾਲ ਮਿਸਬਿਹੇਵ ਕਰਨ ਦੇ ਆ, ਉਹ ਲੋਕਾਂ ਨੂੰ ਗਾਲਾਂ ਕੱਢਦੇ ਆ। ਅਸੀਂ ਇਸ ਗੁੰਡਾਗਰਦੀ ਦੇ ਵਿਰੁੱਧ ਆ, ਨਾ ਕਿ ਇਹਨਾਂ ਦੇ ਠੇਕੇ ਦੇ ਵਿਰੁੱਧ। ਅਸੀਂ ਜਿਹੜੀ ਇਹਨਾਂ ਦੀ ਗੁੰਡਾਗਰਦੀ ਚੱਲਣ ਦੀ ਆ, ਅਸੀਂ ਆ ਵੀ ਤੁਹਾਡੀ ਗੁੰਡਾਗਰਦੀ ਨਹੀਂ ਚੱਲਣ ਦੇਣੀ ਬਿਲਕੁਲ। ਜਿਹੜੀਆਂ ਲੋਕਾਂ ਦੀਆਂ ਸਹੂਲਤਾਂ ਜਿੱਦਾਂ ਪਹਿਲਾਂ ਦੀ ਬਰ- ਤਰ੍ਹਾਂ ਬਰਕਰਾਰ ਰਹਿਣਗੀਆਂ। ਅਸੀਂ ਇਹ ਕਰਕੇ ਅਸੀਂ ਜਿਹੜਾ ਟੋਲ ਪਲਾਜ਼ਾ ਬੰਦ ਕੀਤਾ।
ਟੂਰਿਸਟ ਨੂੰ ਨਹੀਂ ਕੋਈ ਪਰੇਸ਼ਾਨੀ, ਜਿਹੜਾ ਲੋਕਲ ਆ ਉਹਨੂੰ ਪਰੇਸ਼ਾਨੀ ਆ। ਜਿਹੜਾ ਵੀਹ ਕਿਲੋਮੀਟਰ ਤੇ ਜ਼ਿਮੀਂਦਾਰ ਆ, ਮਾੜੀ ਸਾਡੀ ਹਾਲਤ ਆ। ਕੋਈ ਐਡਾ ਵੀ ਜ਼ਿਮੀਂਦਾਰ ਨੇ ਕਿਤੇ ਮਹੀਨੇ 'ਚ ਇੱਕ ਵਾਰ ਗੱਡੀ ਲੈ ਕੇ ਜਾਣੀ, ਇਹਨੂੰ ਆਂਦੇ ਸਾਢੇ ਤਿੰਨ ਸੌ ਤੋਂ ਪਾਸ ਕਟਾ। ਜਿੰਨੇ ਸਾਢੇ ਤਿੰਨ ਸੌ ਦਾ ਪਾੜ- ਪਾ- ਪਾਸ ਕਟਾਉਣਾ, ਉਹਨੇ ਇੱਕ ਵਾਰ ਗੱਡੀ ਖੜਨੀ ਹੈ। ਸਾਡੇ ਇਹ ਇੱਕ ਨਾ ਸਾਢੇ ਤਿੰਨ ਸੌ ਚ ਪੈ ਗਈ ਉਹਨੂੰ ਗੱਡੀ। ਸਾਢੇ ਤਿੰਨ ਸੌ ਦਾ ਸਾਡੇ ਪਿੰਡੋਂ ਗੱਡੀ ਤੇਲ ਖਾਂਦੀ, ਸਾਢੇ ਤਿੰਨ ਸੌ ਸਾਡੇ ਤੋਂ ਇਹ ਮੰਗੀ ਜਾਂਦੇ।
सर, फिर प्रशासन से सर आप क्या
ਪ੍ਰਸ਼ਾਸਨ ਦੇ ਇਹ ਮੰਗ ਕਰਦੇ ਆ ਵੀ ਜਿਹੜੇ ਡਾਕੂ ਭਾਏ ਆ, ਇਹਨਾਂ ਨੂੰ ਬੰਨੇ ਕਰਨ। ਜਿਹੜਾ ਸਾਡਾ ਬਾਰਡਰ ਵਾਲਿਆਂ ਦਾ ਹੱਕ ਹੈ, ਉਹ ਸਾਨੂੰ ਸਾਡਾ ਹੱਕ ਦੇਣ ਵੀ ਅਸੀਂ ਆਪਣੀ ਸਾਡੀ ਆਇਡੈਂਟੀ ਵੇਖਣ। ਸਾਡੇ ਸਾਡੇ ਪਿੰਡ ਜਿੰਨੇ ਵੀ ਇਹ ਜ਼ਿਮੀਂਦਾਰ ਆਏ, ਸਾਰੇ ਬਾਰਡਰ ਦੇ ਕੰਢਿਆਂ ਤੋਂ ਆਏ ਆ। ਕੋਈ ਆਟੋ ਚਾਲਕ ਆ, ਕੋਈ ਆਪਣਾ ਸਕੂਲ ਵੈਨ ਵਾਲਾ ਹੈ, ਕਿਸੇ ਦਾ ਦੁੱਧ ਦਾ ਧੰਦਾ ਹੈ। ਸਾਰੇ ਆਰਥਿਕ ਪੱਖੋਂ ਸਾਰੇ ਕਮਜ਼ੋਰ ਆ, ਛੋਟੇ ਛੋਟੇ ਕਾਰੋਬਾਰ ਆ ਤੇ ਇਹ ਗੁੰਡਾਗਰਦੀ ਤੇ ਇਹ ਕਰਨੇ, ਪੈਸੇ ਮੰਗੀ ਜਾਂਦੇ ਇੱਥੇ ਬਹਿ ਕੇ। ਢਿੱਲੋਂ ਵਾਲਿਆਂ ਦੇ ਜਿਹੜੇ ਬੰਦੇ ਆ, ਇਹ ਲੋਕਾਂ ਨਾਲ ਗੁੰਡਾਗਰਦੀ ਕਰਦੇ ਆ। ਜਿਹੜਾ ਫਰਮ ਵਾਲੇ ਉਹ ਤਾਂ ਕਿਸੇ ਨੂੰ ਕੁਝ ਨਹੀਂ ਆਂਦੇ, ਜਿਹੜੇ ਢਿੱਲੋਂ ਵਾਲੇ ਉਹ ਲੋਕਾਂ ਨੂੰ ਪਰੇਸ਼ਾਨੀ ਦੇਈ ਜਾਂਦੇ ਆ ਜੀ।
ਮੈਡਮ, ਤੁਸੀਂ ਵੇਖੋ ਜਾ ਕੇ, ਇਹ ਟੋਲ ਪਲਾਜ਼ਾ ਜਿਹੜਾ ਵਾ, ਹਰ ਕੋਈ ਕੰਪਨੀ ਜਿਹੜੀ ਆਉਂਦੀ ਆ, ਉਹ ਜਦੋਂ ਕੰਪਨੀ ਆਉਂਦੀ ਆ, ਉਹ ਆਪਣੀਆਂ ਸਾਰੀਆਂ ਜਿੰਨੀਆਂ ਚੀਜ਼ਾਂ ਹੁੰਦੀਆਂ ਉਹਨੂੰ ਮੇਨਟੇਨੈਂਸ ਕਰਦੀ ਆ। ਉਹਦੇ ਵਿੱਚ ਪਹਿਲਾਂ ਉਹ ਆ ਕੇ ਉਹਨੇ ਆਪਣੇ ਟੋਲ ਦੇ ਉੱਤੇ ਆਪਣਾ ਰੇਟ ਚਾਰਟ ਲਾਉਣਾ ਹੁੰਦਾ ਵਾ। ਤੁਸੀਂ ਵੇਖ ਲਓ, ਇਹਦੇ ਵਿੱਚ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਕਦੀ ਕੋਈ ਰੇਟ ਚਾਰਟ ਨਹੀਂ ਲੱਗਾ। ਜੋ ਪਹਿਲਾ ਰੇਟ ਚਾਰਟ ਹੈ, ਉਹ ਪਤਾ ਨਹੀਂ ਆਪਣੀ ਮਨਮਰਜ਼ੀ ਨਾਲ ਠੋਕੀ ਆਉਂਦੇ ਆ। ਆਪਾਂ ਜਿੰਨੇ ਟੋਲ ਪਲਾਜ਼ੇ ਲੰਘ ਕੇ ਉਹਨੇ ਜਿਹੜੀ ਕੰਪਨੀ ਉਹ ਆਪਣਾ ਨਵਾਂ ਰੇਟ ਚਾਰਟ ਲਾਉਂਦੀ ਵੀ ਆਹ ਸਾਡੀ ਜਿੰਨਾ ਅਸੀਂ ਟੈਂਡਰ ਭਰਿਆ ਵਾ, ਆਹ ਸਾਡਾ ਰੇਟ ਚਾਰਟ ਆ। ਕੋਈ ਬੰਦੇ ਨੂੰ ਪਤਾ ਹੋਵੇ ਕਿ ਮੇਰੇ ਤੀਹ ਰੁਪਏ ਦੀ ਪਰਚੀ ਹੈ, ਪੰਦਰਾਂ ਪੱਚੀ ਰੁਪਏ ਦੀ ਪਰਚੀ ਹੈ, ਪੰਜਾਹ ਰੁਪਏ ਦੀ ਪਰਚੀ ਆ।
सर, पहले भी आपने कंप्लेंट की है इस बारे में?
ਬਹੁਤ ਵਾਰ ਕੀ ਆ ਜੀ, ਦੋ ਵਾਰ ਸਾਡੀ ਪੀਡੀ ਸਾਹਿਬ ਨਾਲ ਮੀਟਿੰਗ ਹੋ ਚੁੱਕੀ ਹੈ, ਪ੍ਰੋਜੈਕਟ ਡਾਇਰੈਕਟਰ ਇਹਨਾਂ ਦਾ ਡ੍ਰੀਮ ਸਿਟੀ ਦੇ ਵਿੱਚ। ਉਹਨਾਂ ਵੀ ਇਹੋ ਕਿਹਾ ਵੀ ਤੁਹਾਡੀ ਜਿਹੜੀ ਸਹੂਲਤ ਆ, ਉਹ ਪੰਜਾਬ ਬਾਰਡਰ ਦੇ ਲੋਕਾਂ ਦੀ ਉਹ ਬਰਕਰਾਰ ਗਈ। ਕਿਉਂ ਮੈਡਮ, ਪਤਾ ਗੱਲ ਕੀ ਆ, ਅਸੀਂ ਹੁਣ ਬਾਰਡਰ ਦੇ ਲੋਕ ਆ, ਅਸੀਂ ਪਾਕਿਸਤਾਨ ਨੂੰ ਤਾਂ ਜਾਣੋ ਰਹੇ। ਜਿਹੜੀ ਕੋਈ ਸਮਾਨ ਚੀਜ਼ ਲੈਣਾ, ਕਿ ਦਵਾਈ ਲੈਣ ਜਾਣਾ ਵਾ, ਕੋਈ ਕੋਈ ਚੀਜ਼ ਘਰ ਦੀ ਲੈਣ ਜਾਣਾ, ਉਹਨੂੰ ਬਾਰ-ਬਾਰ ਅੰਮ੍ਰਿਤਸਰ ਹੀ ਜਾਣਾ ਪੈਣਾ ਵਾ, ਕਿਉਂ ਸਾਡੀ ਸਿਟੀ ਇਹੋ ਲੱਗਦੀ ਆ। ਇਹਦੇ ਲੋਕਾਂ ਨੂੰ ਬਹੁਤ ਏਡੀ ਜ਼ਿਆਦਾ ਪਰੇਸ਼ਾਨੀ ਆ ਵੀ ਇਹ ਅਸੀਂ ਤੇ ਸਮਝਦੇ ਹਾਂ ਵੀ ਅਸੀਂ ਹਿੰਦੁਸਤਾਨ ਨੂੰ ਕੱਟੇ ਕੱਟੇ ਹੋਏ ਆ, ਜੋ ਸਾਡੀ ਸਾ- ਇਹਨਾਂ ਨੇ ਹਾਲਤ ਕੀਤੀ ਹੋਈ ਆ। ਕੋਈ ਬੱਚਾ, ਕੋਈ ਬੁੱਢਾ ਜਿਹੜਾ ਕੋਈ ਲੰਘਦਾ, ਉਹ ਵਿਚਾਰਾ ਤਰਸ ਕੇ ਲੰਘਦਾ, ਇੰਨੀ ਇਹਦੇ ਹੱਥ ਜੋੜ ਕੇ ਨਾ ਲੰਘਦਾ। ਕਿਸੇ ਕੋਲ ਪੈਸੇ ਹੁੰਦੇ, ਕਿਸੇ ਕੋਲ ਨਹੀਂ ਹੁੰਦੇ। ਥ੍ਰੀ ਵੀਲਰ ਵਾਲੇ ਕੋਲ ਮੈਡਮ ਜੀ ਪੰਜਾਹ ਪੰਜਾਹ ਰੁਪਏ ਲੈਂਦੇ ਜੀ।
ਇਹ ਤੇ ਇਹ ਤੇ ਮੇਰੇ ਮੇਰੇ ਖਿਆਲ ਮੋਟਰਸਾਈਕਲ ਵਾਲਿਆਂ ਨੂੰ ਵੀ ਹੁਣ ਟੋਲ, ਜੇ ਅਸ- ਆਪ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਧਰਨਾ ਨਾ ਲੱਗਦਾ, ਇਹਨਾਂ ਮੋਟਰਸਾਈਕਲ ਵਾਲਿਆਂ ਨੂੰ ਵੀ ਇਹਨਾਂ ਨੇ ਪਰਚੀ ਜਿਹੜੀ ਇਹ ਲਾਉਣੀ ਸ਼ੁਰੂ ਕਰ ਦੇਣੀ ਸੀ।
ਕਿਸੇ ਨੇ ਮੈਡੀਕਲ ਵਾਸਤੇ ਹਸਪਤਾਲ ਜਾਣਾ, ਉਹਨੂੰ ਵੀ ਪੈਸੇ
ਅਸੀਂ- ਅਸੀਂ ਤੇ ਸਰਕਾਰ ਕੋਲੋਂ ਵੀ ਮੰਗ ਕਰਦੇ ਆ ਵੀ ਇਹਨਾਂ ਦੇ ਖਿਲਾਫ ਜਿਹੜੀ ਆ, ਜਿਹੜੀ ਲੋਕਾਂ ਦੇ ਨਾਲ ਮਿਸਬਿਹੇਵ ਕੀਤਾ ਹੈ, ਇਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਆ। ਕਿਉਂ ਜਿਹੜੇ ਇਹ ਅੱਜ ਇਹਨਾਂ ਤੇ ਕਾਰਵਾਈ ਹੋਊਗੀ ਤੇ ਇਹ ਗਾਂਹ ਲੋਕਾਂ ਦੇ ਨਾਲ ਮਿਸਬਿਹੇਵ ਨਾ ਕਰਨਗੇ।
ਦਸ ਤਰੀਕ ਦਸ ਤਰੀਕ ਵਾਲੀ ਜੁਲਾਈ ਦੀ ਲੰਘੀ ਆ। ਮੈਂ ਖੁਦ ਜੇ ਜਿਹੜਾ ਆਪਣਾ ਸੰਯੁਕਤ ਕਿਸਾਨ ਮੋਰਚਾ, ਉਹਦਾ ਮੈਂ ਆਗੂ ਆ, ਸੀਨੀਅਰ ਮੀਤ ਪ੍ਰਧਾਨ ਹੈ ਜਮਹੂਰੀ ਕਿਸਾਨ ਸਭਾ ਦਾ ਇਸ ਏਰੀਏ ਦਾ। ਮੇਰੇ ਇਕੱਲੇ ਦੇ ਨਾਲ ਇਹਨਾਂ ਮਿਸਬਿਹੇਵ ਕੀਤਾ, ਗੁੰਡਾਗਰਦੀ ਕੀਤੀ, ਮੇਰੇ ਗਲ ਪੈਣ ਤੱਕ ਗਏ ਆ। ਪਰਿਵਾਰ ਦੇ ਨਾਲ ਸਿਰਫ ਮੈਂ ਨਾਲ ਮੇਰੀ ਵਾਈਫ ਹੀ, ਅਸੀਂ ਦੋਵੇਂ ਜੀ ਆ। ਹਾਰ ਕੇ ਫਿਰ ਸਾਨੂੰ ਇਹ ਕਦਮ ਚੁੱਕਣਾ ਪਿਆ। ਸਾਡਾ ਕੋਈ ਸ਼ੌਂਕ ਨਹੀਂ ਵੀ ਕਿ ਸੜਕਾਂ ਤੇ ਬਈਏ, ਕੰਮਕਾਰ ਵਾਲੇ ਬੰਦੇ ਆ, ਸਾਰੇ ਆਪੋ ਆਪਣਾ ਘਰ ਬਾਰ ਸੰਭਾਲਣ ਡਏ ਆ। ਸਾਡਾ ਕੋਈ ਸ਼ੌਂਕ ਨਹੀਂ ਆ, ਸਾਨੂੰ ਮਜਬੂਰੀ ਵਾਸਤੇ ਨਾ ਇੱਥੇ ਪਾਇਆ ਤੇ ਮਜਬੂਰੀ ਵਾਸਤੇ ਅਸੀਂ ਬੈਠੇ ਹਾਂ।